ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੋਨੀਆ ਤੁਹਾਡਾ PS suit collection ਉੱਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇਹ ਫਲਾਵਰਾਂ ਦੀ ਵੇਲ ਲੈ ਕੇ ਆਏ ਹਾਂ। ਇਸ ਵੇਲ ਨੂੰ ਬਣਾ ਕੇ ਤੁਸੀਂ ਵੀ ਆਪਣੇ ਸੋਹਣੇ ਸੋਹਣੇ ਸੂਟ ਆਪਣੇ ਹੱਥੀਂ ਖੁਦ ਹੀ ਤਿਆਰ ਕਰ ਸਕਦੇ ਹੋ। ਇਹ ਕੋਈ ਇੰਨੀ ਔਖੀ ਵੇਲ ਨਹੀਂ ਹੈ ਕਢਾਈ ਦੀ, ਬਹੁਤ ਸੌਖੀ ਆ, ਜਿਸ ਨੂੰ ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸ ਕੇ ਇਸ ਨੂੰ ਤਿਆਰ ਕਰਨਾ ਦੱਸਿਆ ਆ। ਤੁਸੀਂ ਵੀ ਇਸ ਨੂੰ ਦੇਖ ਕੇ ਇਸ ਤਰ੍ਹਾਂ ਸੌਖੇ ਤਰੀਕੇ ਨਾਲ ਤਿਆਰ ਕਰਕੇ ਆਪਣਾ ਸੂਟ ਤਿਆਰ ਕਰ ਸਕਦੇ ਆ। ਇਹਦੇ ਵਿੱਚ ਆਪਾਂ ਤੁਹਾਨੂੰ 3-4 ਕਲਰ ਹੀ ਯੂਜ਼ ਕੀਤੇ ਹਨ, ਜਿਨ੍ਹਾਂ ਨੂੰ ਯੂਜ਼ ਕਰਕੇ ਆਪਾਂ ਇਹਨੂੰ ਤਿਆਰ ਕੀਤਾ ਹੈ। ਇਹ ਐਂਕਰ ਦੇ ਆਪਾਂ ਥਰੈਡ ਲਏ ਆ, ਇਹਨਾਂ ਦੇ ਨਾਲ ਹੀ ਆਪਾਂ ਇਹ ਸੂਟ ਨੂੰ ਤਿਆਰ ਕੀਤਾ ਆ। ਤੁਸੀਂ ਆਪਣੇ ਸੂਟ ਦੇ ਅਕੋਰਡਿੰਗ ਇਸ ਵਿੱਚ ਕਲਰ ਆਪਣੀ ਮਨਪਸੰਦ ਦੇ ਕਲਰ ਪਾ ਕੇ ਇਹਨੂੰ ਤਿਆਰ ਕਰ ਸਕਦੇ ਆ। ਜਿੱਦਾਂ ਕਿ ਤੁਸੀਂ ਕੋਈ ਵੀ ਮੈਚਿੰਗ ਸੂਟ ਬਣਾਇਆ ਆ, ਉਹਦੇ ਵਿੱਚ ਜਿਹੜਾ ਆਪਣਾ ਸਲਵਾਰ ਦਾ ਕੱਪੜਾ ਹੋਊਗਾ, ਉਹਨੂੰ ਤੁਸੀਂ ਜਿਹੜੇ ਵੀ ਕਲਰ ਦਾ ਉਹ ਹੋਊਗਾ, ਉਸ ਕਲਰ ਦੇ ਜੈਂਪਰ ਦੇ ਵਿੱਚ ਇਹ ਫਲਾਵਰ ਪਾ ਕੇ ਤੁਸੀਂ ਬਹੁਤ ਵਧੀਆ ਵੇਲ ਵੀ ਤਿਆਰ ਕਰ ਸਕਦੇ ਆ। ਇਹਨੂੰ ਆਪਾਂ ਜਿੱਦਾਂ ਜੇ ਕੋਈ ਕਲੀਆਂ ਵਾਲਾ ਸੂਟ ਬਣਾਉਣਾ ਹੋਵੇ, ਉਸ ਕਲੀਆਂ ਦੇ ਵਿੱਚ ਵੇਲ ਇਹ ਯੂਜ਼ ਕਰ ਸਕਦੇ ਆ। ਇਹਨੂੰ ਆਪਾਂ ਚਾਕਾਂ 'ਤੇ ਵੀ ਕੱਢ ਸਕਦੇ ਹਾਂ। ਇਸ ਤਰ੍ਹਾਂ ਇਹ ਕਈ ਤਰ੍ਹਾਂ ਦੇ ਡਿਜ਼ਾਇਨ ਇਹਦੇ ਨਾਲ ਨਿਕਲਦੇ ਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਇਹ ਪਾ ਕੇ ਡਿਜ਼ਾਇਨ ਤਿਆਰ ਕਰ ਸਕਦੇ ਆ। ਤੁਹਾਨੂੰ ਸਾਡੀ ਇਹ ਵੇਲ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।